ਆ ਦੇਖੋ ਜੀ।
ਨਰਾਜ ਛੰਦ। ਧੂਹ ਧੂਹ ਮਿਆਨ ਤੇ ਕ੍ਰਿਪਾਨ ਯੋ ਨਿਕਾਲ ਹੈ। ਚੀਰ ਚੀਰ ਵੈਰੀਓ ਕੀ ਲੋਥ ਭੂਅ ਖਿਲਾਰ ਹੈ। ਮਾਰ ਮਾਰ ਦੋਖੀ ਇਉ ਮੈਦਾਨ ਸਿਉ ਭਜਾਤ ਹੈ। ਨਿਹੰਗ ਸਿੰਘ ਤੇਗ ਕੀ ਜੋਰਾਵਰੀ ਦਿਖਾਤ ਹੈ। ਗੁਰੂ ਗ੍ਰੰਥ ਦਸਮ ਗ੍ਰੰਥ ਸਰਬ ਲੋਹ ਪ੍ਰਕਾਸ਼ ਹੋ। ਮੂਲ ਮੰਤ੍ਰ ਬ੍ਰਹਮ ਕਵਚ ਹੂੰ ਕਾ ਬੇਅੰਤ ਜਾਪ ਹੋ। ਵਾਰ ਸ੍ਰੀ ਭਗਉਤੀ ਜੀ ਕਾ ਤੇਜ ਤੇਜ ਪਾਠ ਹੋ। ਬੀਰ ਰਸ ਕਾ ਸੰਚਾਰ ਪਹਿਰ ਸਦਾ ਆਠ ਹੋ। ਨਿਹੰਗ ਹੀ ਨਿਹੰਗ ਹੋ, ਅਕਾਲ ਹੀ ਅਕਾਲ ਹੋ। ਸ਼ਹੀਦ ਹੀ ਸ਼ਹੀਦ ਹੋ, ਸਹਾਈ ਮਹਾਕਾਲ ਹੋ। ਗੁਰੂ ਗੋਬਿੰਦ ਸਿੰਘ ਜੀ ਕੀ ਫੈਲ ਰਹੀ ਧਾਕ ਹੋ। ਉਰੇ ਅਸਤ ਰਾਜ ਖਾਲਸੇ ਕਾ ਸਰਬ ਕਾਲ ਹੋ। ਨਿਹੰਗ ਹੀ ਨਿਹੰਗ ਹੋ, ਅਕਾਲ ਹੀ ਅਕਾਲ ਹੋ। ਸ਼ਹੀਦ ਅੰਗ ਸੰਗ ਹੋ, ਸਹਾਈ ਮਹਾਕਾਲ ਹੋ। ਗੁਰੂ ਗੋਬਿੰਦ ਸਿੰਘ ਜੀ ਕੀ ਫੈਲ ਰਹੀ ਧਾਕ ਹੋ। ਉਰੇ ਅਸਤ ਰਾਜ ਖਾਲਸੇ ਕਾ ਸਰਬ ਕਾਲ ਹੋ।